Sat Shri Akal ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦਾ ਦਿਨ ਰਹਿਣ ਵਾਲਾ ਹੈ ਖਾਸ, ਕਿਉਂਕਿ ਅੱਜ ਸੈਲੀਬ੍ਰੇਟ ਕਰ ਰਹੇ ਹਾਂ Lohri. ਘਰ ਦੇ ਬਾਹਰ ਜਿੱਦਾਂ ਕਿ ਮਾਹੌਲ ਬਣਿਆ ਹੋਇਆ ਸੀ ਪੂਰਾ, ਢੋਲ ਵੱਜ ਰਿਹਾ ਸੀ। ਢੋਲ ਜਿੱਦਾਂ ਜਿੱਦਾਂ ਵੱਜ ਰਿਹਾ, ਸ਼ੈਡੋ ਵੀ ਇੱਦਾਂ ਦਾ ਨਾਲ ਨਾਲ ਆਪਣੀ ਬੀਟ ਮਿਲਾ ਰਿਹਾ। ਠੀਕ ਹੈ, ਰਿਆਂਸ਼ ਪੂਰਾ ਖੁਸ਼ ਹੈ। ਹਜੇ ਵੇਟ ਕਰ ਰਹੇ ਹਾਂ ਸਾਰਿਆਂ ਦੇ ਆਉਣ ਦੀ, ਤਾਂ ਬਸ ਥੋੜ੍ਹੀ ਦੇਰ 'ਚ ਸਟਾਰਟ ਕਰਦੇ ਹਾਂ ਪ੍ਰੋਗਰਾਮ। ਠੀਕ ਹੈ, ਬਸ ਢੋਲ ਵਾਲਾ ਮਾਹੌਲ ਬਣਾ ਰਿਹਾ, ਬਸ ਲੋਕਾਂ ਨੂੰ ਪਤਾ ਲੱਗ ਜੇ ਤਾਂ ਕਿ ਬਸ Lohri ਦਾ ਪ੍ਰੋਗਰਾਮ ਸਟਾਰਟ ਹੋਣ ਵਾਲਾ। ਬਾਕੀ Lohri ਦਾ ਸੈਟਅਪ ਪਹਿਲਾਂ ਹੀ ਕਰਤਾ ਸੀ, ਬਾਕੀ ਸਾਰੀਆਂ ਚੀਜ਼ਾਂ ਆਲਰੇਡੀ ਤਿਆਰ ਨੇ। ਅੱਜ ਦਾ ਦਿਨ ਥੋੜ੍ਹਾ ਖਾਸ ਸੀਗਾ, ਤਾਂ ਮੈਂ ਵੀ ਸੋਚਿਆ ਚਲੋ ਅੱਜ ਕੁੜਤਾ ਪਜਾਮਾ ਪਾ ਲੈਂਦੇ, ਕੁੜਤਾ ਪਜਾਮਾ ਜੈਕਟ ਜੁਕਟ ਪਾ ਕੇ ਆਪਾਂ ਵੀ ਹੁਣ Lohri ਨੂੰ ਅੱਗ ਬਾਲਤੀ ਹੈ। Lohri ਸਟਾਰਟ ਹੋ ਗਈ ਹੈ। ਰਿਆਂਸ਼ ਪਾਪਾ ਨੇ ਚੱਕ ਰੱਖਿਆ, ਰੁੱਦਰ ਕਿਤੇ ਅੰਦਰ ਘੁੰਮ ਰਿਹਾ ਹੋਗਾ, ਠੀਕ ਹੈ, ਜਸਵੀਨ ਦੇ ਪਿੱਛੇ ਪਿੱਛੇ। ਤਾਂ ਬਸ ਹੁਣ ਦੇਖਦੇ ਹਾਂ ਕੀ ਹੁੰਦਾ ਅੱਗੇ। ਚਲੋ ਬਣੇ ਰਹੋ ਵੀਡੀਓ ਵਿੱਚ। ਬੱਚਿਆਂ ਦਾ ਨਾ ਬਸ ਨਹੀਂ ਚੱਲਦਾ, ਦਿਲ ਤਾਂ ਉਹਨਾਂ ਦਾ ਕਰਦਾ ਕਿ ਹਰ ਕੰਮ ਅਸੀਂ ਵੀ ਨਾਲ ਹੀ ਕਰੀਏ। ਤਾਂ ਬਸ ਐਸੀ ਅੱਗ ਤੋਂ ਪਰੇ ਪਾਪਾ ਚੱਕ ਕੇ ਲੈ ਕੇ ਹੁਣ ਕਾਕੇ ਨੂੰ ਕਿ ਬਈ ਇਹ ਹਜੇ ਸਹੀ ਟਾਈਮ ਨਹੀਂ ਹੈ ਕਿ ਉਹ ਅੱਗ ਨਾ ਖੇਲਣ। ਪੂਰੇ 3.5 ਮਿੰਟ ਲੱਗ ਗਏ ਅੱਗ ਬਾਲਣ 'ਚ। ਹੁੰਦਾ ਆ, ਪਹਿਲਾਂ ਪਿੰਡ ਰਹਿੰਦੇ ਸੀ, ਚੁੱਲ੍ਹੇ 'ਚ ਅੱਗ ਬਾਲਦੇ ਰਹਿੰਦੇ ਸੀ, ਪਾਣੀ ਤੱਤਾ ਕਰਨ ਲੱਗੇ। ਹੁਣ ਸ਼ਹਿਰਾਂ 'ਚ ਜਦੋਂ ਦੇ ਆਏ ਆ, ਇੱਥੇ ਗੈਸ ਅੱਜ ਕੱਲ੍ਹ ਗੀਜ਼ਰ ਹੈ, ਨਾ ਅੱਗ ਨਹੀਂ ਬਾਲੀ ਦੀ ਹੈ, ਨਾ ਇੰਨੀ ਅੱਗ ਬਾਲਣ ਦੀ ਪ੍ਰੈਕਟਿਸ। ਚਲੋ ਫਾਈਨਲੀ ਇਹ ਵੀ ਕੰਮ ਹੋ ਗਿਆ। ਜਿੱਦਾਂ ਹੀ Lohri ਦੀ ਅੱਗ ਵਧੀ ਹੈ, ਮੰਮਾ ਨੇ ਘੇ ਪਾਉਣਾ ਸਟਾਰਟ ਕਰਤਾ। ਘੇ, ਖੰਡ, ਤਿਲ, ਜੋ ਕਿ ਆਪਾਂ ਬੇਸਿਕਲੀ ਜਦ Lohri ਦਾ ਮੱਥਾ ਟੇਕਦੇ ਹਾਂ, ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਦੀ ਆਹੁਤੀ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਹੀ ਆਪਾਂ ਖੰਡ ਖੁੰਡ ਪਾ ਕੇ, ਘੇ ਘੂ ਪਾ ਕੇ ਆਪਾਂ ਹੀ ਮੱਥਾ ਮੁੱਥਾ ਟੇਕ ਲਿਆ ਹੈ। ਹੁਣ ਆਪਣੇ ਮੱਥਾ ਟੇਕੇ ਤੋਂ ਬਾਅਦ Lohri ਪੂਰੀ ਤਿਆਰ ਹੈ। ਹੁਣ ਬਾਕੀਆਂ ਦਾ ਨੰਬਰ ਲੱਗੂਗਾ ਮੱਥਾ ਟੇਕਣ ਵਾਸਤੇ। ਲੋ ਵੀ ਮੂੰਗਫਲੀਆਂ ਰੇਵੜੀਆਂ ਪ੍ਰਾਂਤ ਦੀ ਵੀ ਐਂਟਰੀ ਹੋ ਗਈ ਹੈ। ਜਸਵੀਨ ਪ੍ਰਾਂਤ ਲੈ ਕੇ ਆ ਗਈ ਮੂੰਗਫਲੀਆਂ ਰੇਵੜੀਆਂ ਦੀ। ਹਾਂ, ਪਤਾ ਨਹੀਂ ਤੁਹਾਡੇ ਕਿੱਦਾਂ ਮੱਥਾ ਟੇਕਦੇ ਆ, ਪਰ ਯੂਜਲੀ ਸਾਡੇ ਤਾਂ ਹੁੰਦਾ ਕਿ ਮੂੰਗਫਲੀਆਂ ਰੇਵੜੀਆਂ ਵਾਲੀ ਜੋ ਵੀ ਗੱਚਕ ਵਗੈਰਾ ਵਾਲੀ ਹੁੰਦੀ ਪਰਾਂਤ ਹੁੰਦੀ ਹੈ, ਪਾਪੜੀ ਕਹਿ ਦਿੰਦੇ ਜਿਹਨੂੰ ਆਪਾਂ, ਉਦੋਂ ਸਿਰ 'ਤੇ ਰੱਖ ਕੇ ਨਾਲੇ ਵਿੱਚ ਆਪਾਂ ਤਿਲ ਸਿੱਟੀ ਦੇ ਹੈ Lohri ਦੇ ਅੰਦਰ, ਨਾਲੇ ਮੂੰਗਫਲੀਆਂ ਸਿੱਟੀ ਦੀਆਂ, ਨਾਲੇ Lohri ਦੇ ਚਾਰੋਂ ਤਰਫ ਗੇੜਾ ਲਾਈਦਾ। ਅਸੀਂ ਤਾਂ ਇੱਦਾਂ ਹੀ ਮਨਾਉਂਦੇ ਹੈਗੇ Lohri. ਪਿੰਡ 'ਚ ਵੀ ਇੱਦਾਂ ਹੀ ਮਨਾਈ ਸੀ, ਇਸ ਵਾਰ Jaipur 'ਚ ਵੀ ਇਸ ਤਰ੍ਹਾਂ ਹੀ ਮਨਾ ਰਹੇ ਹਾਂ। ਬਾਕੀ ਬਣੇ ਰਹੋ ਵੀਡੀਓ 'ਚ ਅਤੇ ਦੇਖੋ ਹੋਰ ਕੀ ਕੀ ਆਉਂਦਾ ਅੱਗੇ।
ਮੱਥਾ ਟੇਕੇ ਬਾਅਦ, ਮੂੰਗਫਲੀਆਂ ਰੇਵੜੀਆਂ ਛਕਣ ਤੋਂ ਬਾਅਦ ਹੁਣ ਪੈਣ ਲੱਗ ਗਏ ਨੇ ਭੰਗੜੇ ਅਤੇ ਢੋਲ 'ਤੇ ਇੱਧਰ ਭੰਗੜੇ ਪਈ ਜਾਂਦੇ ਆ। ਚਲੋ ਦੇਖਦੇ ਹਾਂ। ਜੇ ਹਜੇ ਤੱਕ ਤੁਸੀਂ ਸਾਡੀ ਵੀਡੀਓ ਵਿੱਚ ਬਣੇ ਰਹੇ ਹੋ ਤਾਂ that means ਤੁਹਾਨੂੰ ਇਹ ਵਲੋਗ ਪਸੰਦ ਆ ਰਿਹਾ, ਤਾਂ ਐਟਲੀਸਟ ਇੱਕ ਸਬਸਕ੍ਰਾਈਬ ਕਰਕੇ ਸਾਨੂੰ ਸਪੋਰਟ ਕਰੋ, ਠੀਕ ਹੈ। ਤੁਹਾਨੂੰ ਥੱਲੇ ਬੈਲ ਆਈਕਨ ਵੀ ਦਿਖੇਗਾ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਵੀ ਤੁਹਾਨੂੰ ਜਲਦ ਤੋਂ ਜਲਦ ਮਿਲਦੇ ਰਹਿਣ। ਫਿਰ ਭੰਗੜੇ ਤਾਂ ਪੈ ਰਹੇ ਸੀ, ਪਰ ਭੰਗੜੇ ਦਾ ਮਾਹੌਲ ਨਾ ਥੋੜ੍ਹਾ ਬਣਿਆ ਨਹੀਂ ਸੀ, ਇਸ ਕਰਕੇ ਫਿਰ ਇਸ ਤੋਂ ਬਾਅਦ ਐਂਟਰੀ ਹੋਈ ਮੰਮੀ ਦੀ। ਫਿਰ ਮੰਮੀ ਨੇ ਖੜ੍ਹੇ ਹੋ ਕੇ ਫਿਰ ਸਾਰਿਆਂ ਨੂੰ ਇਨਵਾਈਟ ਕੀਤਾ ਕਿ ਹਾਂ ਵੀ ਤੁਸੀਂ ਵੀ ਜੁਆਇਨ ਕਰੋ, ਤੁਸੀਂ ਵੀ ਜੁਆਇਨ ਕਰੋ। ਅਤੇ ਫਿਰ ਇੱਦਾਂ ਹੀ ਪੂਰੀ ਡਾਂਸ ਦੇ ਵਿੱਚ ਗੈਦਰਿੰਗ ਹੈ, ਉਹ ਹੌਲੀ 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 ਵੱਧਦੀ ਗਈ। ਅਤੇ ਨਾਲ ਹੀ ਨਾਲ ਢੋਲ ਵਾਲੇ ਨੂੰ ਵੀ ਜੋਸ਼ ਆ ਗਿਆ, ਢੋਲ ਦੇ ਸਪੀਡ ਵੀ ਵੱਧ ਗਈ ਅਤੇ ਫਿਰ ਰੁਦਰ ਰਿਆਂਸ਼ ਦੀ ਵੀ ਐਂਟਰੀ ਹੋ ਗਈ ਅਤੇ ਰੁਦਰ ਅਤੇ ਰਿਆਂਸ਼ ਵੀ ਦੋਨੋਂ ਗੋਦੀ ਚੱਕੇ ਹੋਏ ਭੰਗੜੇ ਪਾ ਰਹੇ ਸੀਗੇ ਨਾਲ ਨਾਲ।
ਫਿਰ ਫਸਟ ਬੈਚ ਡਾਂਸ ਦਾ ਖਤਮ ਹੋਣ ਤੋਂ ਬਾਅਦ ਸੈਕਿੰਡ ਬੈਚ ਦੀ ਵੀ ਐਂਟਰੀ ਹੋ ਗਈ ਹੈ। ਪਾਪਾ ਅਤੇ ਪਾਪਾ ਦੇ ਇੱਥੋਂ ਦੇ ਜੈਪੁਰ ਦੇ ਯਾਰ ਦੋਸਤ, ਇਹਨਾਂ ਨੇ ਵੀ ਥੋੜ੍ਹੀ ਥੋੜ੍ਹੀ ਆਪਣੀ ਪਰਫੋਰਮੈਂਸ ਦਿੱਤੀ, ਜੋ ਕਿ ਤੁਸੀਂ ਦੇਖ ਸਕਦੇ ਹੋ। ਹੁਣ ਲੱਗਦਾ ਤੁਸੀਂ ਬਸ ਮੇਰਾ ਇੰਤਜ਼ਾਰ ਕਰ ਰਹੇ ਸੀ ਕਿ ਮੇਰਾ ਨੰਬਰ ਕਦੋਂ ਆਊਗਾ। ਹਾਂ, ਆਉਣਾ ਹੀ ਵਾਲਾ, ਮੇਰਾ ਨੰਬਰ ਵੀ ਆਉਣ ਹੀ ਵਾਲਾ। ਬਸ ਆਵੇ ਛੋਟਾ ਜਿਹਾ ਸ਼ੋਟ ਲੈ ਲਾਂ ਇੱਕ ਮੈਂ ਵੀਡੀਓ ਦਾ, ਇਸ ਤੋਂ ਬਾਅਦ ਮੈਂ ਵੀ ਸਟਾਰਟ ਕਰਦਾ ਹਾਂ। ਪਰ ਮੈਨੂੰ ਵੀ ਕੋਈ ਨਾ ਕੋਈ ਨਾਲ ਪਾਰਟਨਰ ਤਾਂ ਚਾਹੀਦਾ ਹੀ ਹੈ ਡਾਂਸ ਕਰਨ ਵਾਸਤੇ। ਤਾਂ ਸਾਡੇ ਪੜੋਸੀ ਭਈਆ, ਮੈਂ ਕਿਹਾ ਚਲੋ ਡਾਕਟਰ ਭਈਆ ਨੂੰ ਹੀ ਨਚਾ ਲੈਂਦੇ ਨਾਲ ਅੱਜ। ਹਜੇ ਤਾਂ ਸਟਾਰਟ ਹੀ ਹੋਏ ਸੀ ਅਸੀਂ, ਬਸ ਉਹਨੇ ਨੂੰ ਕੀ ਢੋਲ ਵਾਲੇ ਦਾ ਢੋਲ ਦਾ ਪੱਟਾ ਖੁੱਲ੍ਹ ਗਿਆ। ਫਿਰ ਢੋਲੀ ਨੇ ਵਾਪਸ ਆਪਦਾ ਢੋਲ ਦਾ ਬੈਲਟ ਕਾਇਮ ਕੀਤਾ ਅਤੇ ਅਸੀਂ ਵਾਪਸ ਸਟਾਰਟ ਹੋ ਗਏ। ਫਿਰ ਪੂਰਾ 1.5 ਮਿੰਟ ਭੰਗੜਾ ਪਾ ਕੇ ਹਟੇ ਉਹ ਤੋਂ ਬਾਅਦ। ਫਿਰ ਨਾਲ ਹੀ ਰੁੱਦਰ ਰਿਆਂਸ਼ ਦੀ ਐਂਟਰੀ ਹੋ ਗਈ। ਰੁੱਦਰ ਰਿਆਂਸ਼ ਦੋਨੋਂ ਮੇਰੇ ਗੋਦੀ ਚੱਕੇ ਹੋਏ ਸੀਗੇ। ਫਿਰ ਉਹਨਾਂ ਨੂੰ ਗੋਦੀ ਚੱਕ ਕੇ ਭੰਗੜਾ ਪਾਇਆ। ਥੋੜ੍ਹਾ ਮਿਊਜ਼ਿਕ ਪਿੱਛੇ ਵਾਲਾ ਨਾ ਮੈਂ ਸਾਊਂਡ ਘੱਟ ਕਰਤਾ, ਕਿਉਂਕਿ ਜੇ ਚੱਲਦਾ ਰਿਹਾ ਨਾ ਇਹ ਬਾਲੀਵੁੱਡ ਮਿਊਜ਼ਿਕ ਹੈ ਤਾਂ ਕਾਪੀਰਾਈਟ ਆ ਜਾਊਗਾ। ਇਸ ਕਰਕੇ ਆਪਾਂ ਮਿਊਟ 'ਤੇ ਹੀ ਠੀਕ ਆ।
ਹੇ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਅੱਠ ਕਵਰ ਕੱਢ ਦੋ ਹੱਥਾਂ ਨਾਲ। ਸਤਿ ਸ਼੍ਰੀ ਅਕਾਲ।
नोड़ी तुम चैनल सब्सक्राइब कर रखा हमारा?
नहीं।
अरे पड़ोसी ने नहीं कर रखा।
पहले घर जाने से पहले चैनल सब्सक्राइब करना, तेरी वीडियो आएगी यूट्यूब पे।
ओके।
लो मेरी वीडियो
आई नहीं है छोटी वीडियो भी। Happy Lohri.
Then ਫਿਰ ਦਿਨ ਦੀ ਸਭ ਤੋਂ ਸਪੈਸ਼ਲ ਪਰਫਾਰਮੈਂਸ ਸਟਾਰਟ ਹੋਈ ਰੁੱਦਰ ਤੇ ਰਿਆਂਸ਼ ਦੀ। ਰੁੱਦਰ ਤੇ ਰਿਆਂਸ਼ ਨੇ ਖੂਬ ਭੰਗੜੇ ਪਾਏ। ਭੰਗੜਾ ਪਾਏ ਬਾਅਦ ਹੁਣ ਵਾਰੀ ਸੀ ਗਿੱਧੇ ਦੀ ਤੇ ਫੇਰ ਸਟਾਰਟ ਹੋ ਗਈਆਂ
ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਏ। ਵੀਰ ਘਰ ਪੁੱਤ ਜੰਮਿਆ ਦਾ ਭਤੀਜਾ ਮੇਰਾ, ਵਿਹੜੇ ਦੇ ਵਿੱਚ ਲੇਹਾਂ ਲੋਰੀਆਂ ਪੁੱਤ ਗਾਓ ਬਿਨਾ ਆਤਾ ਨਹੀਂ ਮੇਰਾ, ਵਿਹੜੇ ਦੇ ਵਿੱਚ ਲੇਹਾਂ ਲੋਰੀਆਂ। ਜਰਮਿਆ ਪੁੱਤ ਵੇ ਬਾਬਲਾ ਕੇ ਜੰਮਿਆ ਪੁੱਤ ਵੇ ਬਾਬਲਾ ਕੇ ਬਹਿ ਕੇ ਬੁੱਕ ਵੇ ਬਾਬਲਾ ਕੇ ਬਹਿ ਕੇ ਬੁੱਕ ਵੇ ਬਾਬਲਾ ਜੇਕਰ ਜਰਮਿਆ ਪੁੱਤ ਵੇ ਬਾਬਲਾ ਜਲਸਾ ਲੈ ਕੇ ਵੇ ਬਾਬਲਾ ਜਲਸਾ ਲੈ ਕੇ ਵੇ ਬਾਬਲਾ।
Happy Lohri.
Happy Lohri. ਦੇਖਿਆ?
Happy Lohri, happy Lohri, happy Lohri, happy Lohri, happy Lohri ਜੀ, ਹੈਪੀ Lohri ਜੀ।
ਜਿੱਥੇ ਸਾਰੇ ਬਾਹਰ ਗਿੱਧਾ ਤੇ ਭੰਗੜਾ ਪਾਉਣ 'ਚ ਬਿਜੀ ਸੀਗੇ ਤੇ ਅੰਦਰ ਕੁਛ ਅਲੱਗ ਹੀ ਖੇਲ ਖੇਲੇ ਜਾ ਰਹੇ ਸੀਗੇ ਤੇ ਸ਼ੈ ਅੱਗੇ ਅੱਗੇ ਭੱਜ ਰਿਹਾ ਸੀ, ਰੁੱਦਰ ਤੇ ਰਿਆਸ਼ ਉਹਨੂੰ ਦੋਨੋਂ ਤਰਫੋਂ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਇਹਨਾਂ ਦਾ ਆਪਣਾ ਹੀ ਬੱਚਿਆਂ ਦਾ ਅਲੱਗ ਤਰੀਕੇ ਦਾ ਐਂਟਰਟੇਨਮੈਂਟ ਹੈ।
ਨੱਚਦਾ ਸਾਡਾ ਰੁੱਦਰ ਨੱਚਦਾ, ਸਾਡਾ ਰਿਆਂਸ਼ੂ ਨੱਚਦਾ, ਬੱਲੇ ਬੱਲੇ ਕਰਦਾ ਸਾਡਾ। ਨਾ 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 ਨਾ, ਆਈ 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 ਆਈ, ਪੀੜ ਹੋ ਜੂ, ਪੀੜ ਹੋ ਜੂ, ਨਾ ਨਾ ਕਰ ਬਾਬੂ, ਬਸ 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 ਬਸ, ਛੱਡ ਦੇ।
ਬਾਬੂਆਂ ਦੇ ਐਂ ਕਰ ਦੋ, ਇਹਨਾਂ ਨੂੰ ਪਹਿਲਾਂ ਕਰੋ ਹੈਪੀ Lohri, Sat Sri Akal ਕਰ ਦੋ।
Sat Shri Akal. ਹੱਸਦੇ ਹੱਸਦੇ। ਜਸਵੀਨ ਕੀ ਕਰਦੀ ਪਈ ਆ ਭਾਈ, ਦੇਖ ਲਓ। ਮੈਂ ਅਲਸੀ ਦੇ ਲੱਡੂ ਪੈਕ ਕਰ ਰਹੀ ਹਾਂ ਤੁਹਾਡੇ ਵਾਸਤੇ।
Lohri ਦਾ ਫੰਕਸ਼ਨ ਇੰਜੋਏ ਕਰੇ ਤੋਂ ਬਾਅਦ ਹੁਣ ਵੇਲਾ ਸੀ ਕੇਕ ਕਟਿੰਗ ਦਾ, ਤੇ ਇਸ ਸਾਲ Lohri ਦਾ ਕੇਕ ਸਪੈਸ਼ਲ ਜਸਵੀਨ ਨੇ ਆਪਣੀ ਪਸੰਦ ਨਾਲ ਡਿਜ਼ਾਈਨ ਕਰਵਾਇਆ ਸੀ। ਤਾਂ ਚਲੋ ਫਿਰ ਕਰਦੇ ਹਾਂ ਕੇਕ ਕੱਟ।
ਹੈਪੀ Lohri ਰੁਦਰ ਤੇਰੇ ਆਸ਼ ਦੀ Lohri. ਕੱਟਿਆ ਤਾਂ ਜਾਏਗਾ ਨਹੀਂ, ਬਸ ਐਂ ਕਰਨਾ। ਹੈਪੀ Lohri, ਹੈਪੀ Lohri ਬੇਟੀ। ਹੈਪੀ Lohri. ਹਾਂ
ਪਿਆਰ ਕਰ ਦੋ,
ਪਿਆਰ ਕਰ ਦੋ, ਪਿਆਰ। ਇੱਧਰ ਦੇਖੋ, ਇਹਨਾਂ ਨੂੰ ਪਿਆਰ ਨਹੀਂ ਕਰਨਾ ਰੇ ਯਾਰ।
ਠੀਕ ਹੈ।
ਤਾਤੀ ਨਹੀਂ ਪਿਆਰ। ਗੁੱਡੂ ਚਾਚਾ ਕਰ ਦੋ, ਚਲੋ ਚਾਚਾ ਚਾਚਾ।